ਸਤਿ ਸ੍ਰੀ ਅਕਾਲ ਦੋਸਤੋ, welcome to Cess Dhillon. ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਜਹਾਜ਼ ਦੀ ਜੋ ਹਿਸਟਰੀ ਦੀ ਸਭ ਤੋਂ ਵੱਡੀ ਮਿਸਟਰੀ ਬਣਿਆ, ਮੈਰੀ ਸੇਲੇਸਟ। ਸੋਚੋ, ਇੱਕ ਸ਼ਿਪ ਸਮੁੰਦਰ ਦੇ ਬਿਲਕੁਲ ਵਿਚਕਾਰ ਪੂਰੀ ਤਰ੍ਹਾਂ ਨਾਲ ਖਾਲੀ, ਨਾ ਕੈਪਟਨ, ਨਾ ਕ੍ਰਿਊ, ਨਾ ਕੋਈ clue। ਕੀ ਹੋਇਆ ਸੀ ਉਸ ਜਹਾਜ਼ ਨਾਲ, ਉਸ ਜਹਾਜ਼ ਦੇ ਕ੍ਰਿਊ ਨਾਲ? ਰੈਡੀ ਹੋ ਜਾਓ ਇਸ ਰਹੱਸ ਨੂੰ explore ਕਰਨ ਦੇ ਲਈ। ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤੇ ਚਲੋ ਸ਼ੁਰੂ ਕਰਦੇ ਹਾਂ। ਦੋਸਤੋ, ਜੇ ਤੁਹਾਨੂੰ ਸਮੁੰਦਰ ਜਾਂ ਸਮੁੰਦਰੀ ਜਹਾਜ਼ ਦੀ ਯਾਤਰਾ ਤੋਂ ਡਰ ਲੱਗਦਾ ਹੈ ਤੇ ਤੁਸੀਂ ਇਸ ਵੀਡੀਓ ਨੂੰ ਇੱਥੇ ਛੱਡ ਸਕਦੇ ਹੋ। ਮੈਰੀ ਸੇਲੇਸਟ ਇੱਕ ਅਮਰੀਕੀ ਵਪਾਰੀ ਜਹਾਜ਼ ਸੀ, ਜਿਸ ਨੂੰ ਸ਼ੁਰੂ ਵਿੱਚ 1861 ਵਿੱਚ ਨੋਵਾ ਸਕੋਸ਼ੀਆ, ਕੈਨੇਡਾ ਵਿੱਚ ਐਮਾਜ਼ਨ ਨਾਮ ਦਿੱਤਾ ਗਿਆ। ਇਹ ਜਹਾਜ਼ ਖਾਸ ਤੇਜ਼ ਰਫ਼ਤਾਰ ਲਈ ਤਿਆਰ ਕੀਤਾ ਗਿਆ ਸੀ, ਪਰ ਇਸ ਦੀ ਸ਼ੁਰੂਆਤ ਤੋਂ ਹੀ ਮੁਸੀਬਤਾਂ ਸ਼ੁਰੂ ਹੋ ਗਈਆਂ। ਇਸ ਦੇ ਪਹਿਲੇ ਕੈਪਟਨ ਦੀ ਮੌਤ ਪਹਿਲੀ ਯਾਤਰਾ ਦੌਰਾਨ ਹੀ ਹੋ ਗਈ ਅਤੇ ਜਹਾਜ਼ ਨੇ ਕਈ ਹਾਦਸਿਆਂ ਦਾ ਸਾਹਮਣਾ ਵੀ ਕੀਤਾ, ਜਿਸ ਵਿੱਚ 1867 ਵਿੱਚ ਕੇਪ ਬ੍ਰੇਟਨ ਟਾਪੂ ਤੇ ਇਹਦਾ ਕ੍ਰੈਸ਼ ਹੋਣਾ ਵੀ ਸ਼ਾਮਲ ਹੈ। 1868 ਵਿੱਚ ਇਸ ਨੂੰ ਅਮਰੀਕੀ ਮਾਲਕਾਂ ਵੱਲੋਂ ਖਰੀਦ ਲਿਆ ਗਿਆ ਅਤੇ ਇਸ ਦਾ ਨਾਮ ਬਦਲ ਕੇ ਮੈਰੀ ਸੇਲੇਸਟ ਰੱਖਿਆ ਗਿਆ। 7 ਨਵੰਬਰ 1872 ਨੂੰ ਮੈਰੀ ਸੇਲੇਸਟ ਅਮਰੀਕਾ ਦੇ ਸ਼ਹਿਰ ਨਿਊਯਾਰਕ ਤੋਂ ਇਟਲੀ ਦੇ ਸ਼ਹਿਰ ਜੈਨੂਆ ਲਈ ਰਵਾਨਾ ਹੋਇਆ। ਜਹਾਜ਼ ਦੀ ਕਮਾਨ ਕੈਪਟਨ ਬੈਂਜਾਮਿਨ ਸਪੂਨਰ ਬ੍ਰਿਗਜ਼ ਕੋਲ ਸੀ, ਜੋ ਇੱਕ ਤਜਰਬੇਕਾਰ ਕੈਪਟਨ ਸੀ। ਉਹਦੇ ਨਾਲ ਉਸ ਦੀ ਪਤਨੀ ਸਾਰਾ, 2 ਸਾਲ ਦੀ ਬੇਟੀ ਸੋਫੀਆ ਅਤੇ 7 ਹੋਰ ਕ੍ਰਿਊ ਮੈਂਬਰ ਸ਼ਾਮਲ ਸਨ। ਜਹਾਜ਼ ਵਿੱਚ 1701 ਬੈਰਲ ਡੀਨੇਚਰਡ ਅਲਕੋਹਲ ਸੀ, ਨਾ ਪੀਣਯੋਗ ਜ਼ਹਿਰੀਲੀ ਸ਼ਰਾਬ। ਕਪਤਾਨ ਬ੍ਰਿਗਜ਼ ਨੇ ਜਹਾਜ਼ ਨੂੰ ਨਿਊਯਾਰਕ ਦੇ ਸਮੁੰਦਰੀ ਕਿਨਾਰੇ 50 ਤੋਂ ਤਿਆਰ ਕੀਤਾ ਅਤੇ ਆਪਣੀ ਮਾਂ ਨੂੰ ਲਿਖਿਆ ਕਿ ਜਹਾਜ਼ ਸੋਹਣੀ ਹਾਲਤ ਵਿੱਚ ਹੈ ਅਤੇ ਚੰਗੇ ਸਫ਼ਰ ਦੀ ਉਮੀਦ ਕਰਦਾ ਹਾਂ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 4 ਦਸੰਬਰ 1872 ਨੂੰ ਕੈਨੇਡੀਅਨ ਜਹਾਜ਼ ਦੇ ਗ੍ਰਾਟੀਆ, ਜਿਸ ਦੀ ਕਮਾਨ ਕੈਪਟਨ ਡੇਵਿਡ ਮੋਰਹਾਊਸ ਕੋਲ ਸੀ, ਉਸ ਨੇ ਅਜੋਰਸ ਟਾਪੂ ਤੋਂ 400 ਨਾਟੀਕਲ ਮੀਲ ਈਸਟ ਵਿੱਚ ਮੈਰੀ ਸੇਲੇਸਟ ਨੂੰ ਤਰਦਾ ਹੋਇਆ ਵੇਖਿਆ। ਜਹਾਜ਼ ਦੀਆਂ ਸਿਰਫ 3 ਪਾਲ ਖੁੱਲ੍ਹੀਆਂ ਸਨ ਅਤੇ ਬੇਕਾਬੂ ਢੰਗ ਨਾਲ ਤਰ ਰਿਹਾ ਸੀ। ਦੇ ਗ੍ਰਾਟੀਆ ਦੇ ਕੈਪਟਨ ਨੇ ਜਹਾਜ਼ ਦੀ ਜਾਂਚ ਕੀਤੀ ਤੇ ਪਾਇਆ ਕਿ ਇਹ ਪੂਰੀ ਤਰ੍ਹਾਂ ਖਾਲੀ ਸੀ। ਕਪਤਾਨ ਬ੍ਰਿਗਜ਼, ਉਸ ਦੀ ਪਤਨੀ, ਬੇਟੀ ਅਤੇ ਸਾਰੇ ਮਲਾਹ ਗਾਇਬ ਸਨ। ਜਹਾਜ਼ ਦੀ ਇੱਕ ਲਾਈਫ ਬੋਟ ਅਤੇ ਨੈਵੀਗੇਸ਼ਨ ਸਾਧਨ ਜਿਵੇਂ ਕ੍ਰੋਨੋਮੀਟਰ ਗੁੰਮ ਸਨ। ਜਹਾਜ਼ ਦੇ ਲੌਗਬੁੱਕ ਵਿੱਚ ਆਖਰੀ ਐਂਟਰੀ 25 ਨਵੰਬਰ 1872 ਨੂੰ ਸੀ, ਜਿਸ ਵਿੱਚ ਲਿਖਿਆ ਸੀ ਕਿ ਜਹਾਜ਼ ਅਜੋਰਸ ਦੇ ਸੈਂਟਾ ਮਾਰੀਆ ਟਾਪੂ ਦੇ 6 ਮੀਲ ਦੂਰ ਸੀ।
ਜਹਾਜ਼ ਵਿੱਚ 3 ਫੁੱਟ ਪਾਣੀ ਸੀ, ਪਰ ਇਹ ਡੁੱਬਣ ਦੀ ਹਾਲਤ ਵਿੱਚ ਨਹੀਂ ਸੀ। ਜਹਾਜ਼ ਵਿੱਚ ਕਾਰਗੋ, ਭੋਜਨ ਅਤੇ ਨਿੱਜੀ ਸਮਾਨ ਜਿਉਂ ਦਾ ਤਿਉਂ ਹੀ ਪਿਆ ਸੀ, ਜਿਸ ਨਾਲ ਕਲੀਅਰ ਸੀ ਕਿ ਜਹਾਜ਼ ਨੂੰ ਕਾਹਲੀ ਵਿੱਚ ਛੱਡਿਆ ਗਿਆ। ਦੇਈ ਗਰਾਟੀਆ ਦੇ ਮਲਾਹਾਂ ਨੇ ਮੈਰੀ ਸੇਲੇਸਟ ਨੂੰ ਜਿਬਰਾਲਟਰ ਲਿਆਂਦਾ, ਜੋ ਬ੍ਰਿਟਿਸ਼ ਟੈਰੀਟੋਰੀ ਸੀ, ਜਿੱਥੇ ਫਿਰ ਸ਼ੁਰੂ ਹੋਈ ਇਨਵੈਸਟੀਗੇਸ਼ਨ। ਬ੍ਰਿਟਿਸ਼ ਅਧਿਕਾਰੀਆਂ ਨੇ ਸਾਲਵੇਜ ਸੁਣਵਾਈ ਕੀਤੀ। ਅਟਾਰਨੀ ਜਨਰਲ ਫਰੈਡਰਿਕ ਸੋਲੀਫਲਡ ਨੇ ਸ਼ੱਕ ਜਤਾਇਆ ਕਿ ਦੇਈ ਗਰਾਟੀਆ ਦੇ ਮਲਾਹਾਂ ਨੇ ਜਾਂ ਉਹਦੇ ਕੈਪਟਨ ਨੇ ਬਗਾਵਤ ਜਾਂ ਲੁੱਟਮਾਰ ਕੀਤੀ ਹੋ ਸਕਦੀ ਇਸ ਜਹਾਜ਼ ਨਾਲ, ਪਰ ਇਸ ਦਾ ਕੋਈ ਵੀ ਸਬੂਤ ਨਹੀਂ ਮਿਲਿਆ। ਇਹਦੇ ਵਿੱਚ ਕਈ ਥਿਊਰੀ ਸਾਹਮਣੇ ਆਈਆਂ। ਨੰਬਰ 1 ਹੈ ਬਗਾਵਤ ਜਾਂ ਸਮੁੰਦਰੀ ਡਾਕੂ। ਕੁਝ ਨੇ ਸੋਚਿਆ ਕਿ ਸ਼ਿਪ ਦੇ ਕ੍ਰਿਊ ਮੈਂਬਰਸ ਨੇ ਬਗਾਵਤ ਕੀਤੀ ਜਾਂ ਸਮੁੰਦਰੀ ਡਾਕੂਆਂ ਨੇ ਮੈਰੀ ਸੈਲੇਸਟ ਤੇ ਹਮਲਾ ਕੀਤਾ ਹੋਵੇ, ਪਰ ਜਹਾਜ਼ ਤੇ ਹਿੰਸਾ ਜਾਂ ਲੁੱਟ ਦੇ ਕੋਈ ਵੀ ਨਿਸ਼ਾਨ ਨਹੀਂ ਸਨ। ਨੰਬਰ 2 ਤੇ ਹੈ ਸ਼ਰਾਬ ਦੇ ਧੂੰਏਂ। 2006 ਵਿੱਚ UCL ਦੇ ਵਿਗਿਆਨੀ ਡਾਕਟਰ ਐਂਡਰੀਆ ਸੇਲਾ ਨੇ ਸੁਝਾਅ ਦਿੱਤਾ ਕਿ ਸ਼ਰਾਬ ਦੇ ਬੈਰਲਾਂ ਤੋਂ ਨਿਕਲਦੇ ਧੂੰਏਂ ਨਾਲ ਧਮਾਕਾ ਹੋਇਆ ਹੋ ਸਕਦਾ ਹੈ, ਜਿਸ ਨੇ ਮੈਰੀ ਸੈਲੇਸਟ ਦੇ ਕੈਪਟਨ ਨੂੰ ਜਹਾਜ਼ ਛੱਡਣ ਦਾ ਹੁਕਮ ਦੇਣ ਲਈ ਮਜਬੂਰ ਕੀਤਾ ਹੋਵੇ। ਇਹ ਧਮਾਕਾ ਜਹਾਜ਼ ਨੂੰ ਨੁਕਸਾਨ ਪਹੁੰਚਾਏ ਬਿਨਾਂ ਹੋ ਸਕਦਾ ਹੈ। ਥਿਊਰੀ ਨੰਬਰ 3, ਗਲਤ ਕ੍ਰੋਨੋਮੀਟਰ। 2002 ਵਿੱਚ ਇੱਕ ਹੋਰ ਰਿਪੋਰਟ ਸਾਹਮਣੇ ਆਈ, ਜਿਸ ਵਿੱਚ ਹਿਸਟੋਰੀਅਨ ਐਨ ਮੈਕਗ੍ਰੈਗਰ ਨੇ ਸੁਝਾਅ ਦਿੱਤਾ ਕਿ ਕੈਪਟਨ ਦਾ ਕ੍ਰੋਨੋਮੀਟਰ ਖਰਾਬ ਸੀ, ਜਿਸ ਕਾਰਨ ਜਹਾਜ਼ 120 ਮੀਲ ਵੈਸਟ ਵਿੱਚ ਸੀ। ਇਸ ਨਾਲ ਕੈਪਟਨ ਨੂੰ ਲੱਗਿਆ ਕਿ ਜਹਾਜ਼ ਡੁੱਬ ਰਿਹਾ ਹੈ ਅਤੇ ਉਸਨੇ ਜਹਾਜ਼ ਛੱਡਣ ਦਾ ਫੈਸਲਾ ਕੀਤਾ। ਇੱਥੇ ਥਿਊਰੀ ਨੰਬਰ 4 ਸਾਹਮਣੇ ਆਉਂਦੀ, ਜਿਹੜੀ ਬੜੀ ਅਜੀਬ ਹੈ। ਇਸ ਥਿਊਰੀ ਵਿੱਚ ਮੰਨਿਆ ਜਾਂਦਾ ਹੈ ਕਿ ਕੁਝ ਵੱਡੇ ਸਮੁੰਦਰੀ ਜੀਵਾਂ ਨੇ ਜਾਂ ਏਲੀਅਨਸ ਨੇ ਇਸ ਜਹਾਜ਼ ਨੂੰ ਗਾਇਬ ਕਰ ਦਿੱਤਾ ਹੋਵੇ, ਪਰ ਇਹ ਸਾਰੀਆਂ ਦੀਆਂ ਸਾਰੀਆਂ ਕਾਲਪਨਿਕ ਕਹਾਣੀਆਂ। ਪਰ ਇਹਨਾਂ ਵਿੱਚੋਂ ਸਭ ਤੋਂ ਪੋਸੀਬਲ ਥਿਊਰੀ ਹੈ ਸ਼ਰਾਬ ਦੇ ਧੂੰਏਂ ਵਾਲੀ, ਪਰ ਸੱਚ ਅਜੇ ਵੀ ਲੁਕਿਆ ਹੈ। ਜੇ ਉਹ ਜਹਾਜ਼ ਛੱਡ ਕੇ ਭੱਜੇ ਤਾਂ ਲਾਈਫ ਬੋਟ ਵਿੱਚ ਕ੍ਰਿਊ ਕਿੱਥੇ ਗਿਆ? ਸਮੁੰਦਰ ਵਿੱਚ ਡੁੱਬੇ ਜਾਂ ਕੁਝ ਹੋਰ? ਸਮੁੰਦਰ ਨੇ ਇਸ ਰਹੱਸ ਨੂੰ ਕਾਇਮ ਰੱਖਿਆ। ਮੈਰੀ ਸੈਲੇਸਟ ਨੂੰ ਗਿਬਰੈਲਟਰ ਤੋਂ ਬਾਅਦ ਵਾਪਸ ਵਰਤੋਂ ਵਿੱਚ ਲਿਆਂਦਾ ਗਿਆ, ਪਰ ਇਸ ਦੀ ਰੈਪੂਟੇਸ਼ਨ ਕਾਫੀ ਖਰਾਬ ਹੋ ਗਈ ਸੀ। 1885 ਵਿੱਚ ਇਸ ਦੇ ਨਿਊ ਓਨਰ ਨੇ ਇੰਸ਼ੋਰੈਂਸ ਫਰਾਡ ਲਈ ਸ਼ਿਪ ਨੂੰ ਹਯਾਤੀ ਲਾਗੇ ਛੋਟੀ ਸਮੁੰਦਰੀ ਚਟਾਨ ਤੇ ਕ੍ਰੈਸ਼ ਕਰਵਾ ਦਿੱਤਾ। ਸ਼ਿਪ ਪੂਰੀ ਤਰ੍ਹਾਂ ਨਾਲ ਨਹੀਂ ਡੁੱਬਿਆ, ਪਰ ਸੜ ਕੇ ਖਤਮ ਹੋ ਗਿਆ। 1884 ਵਿੱਚ ਆਰਥਰ ਕੋਨਨ ਡੋਇਲ ਦੀ ਸਟੋਰੀ ਨੇ ਮੈਰੀ ਸੈਲੇਸਟ ਨੂੰ ਫੇਮਸ ਕਰ ਦਿੱਤਾ। ਅੱਜ ਵੀ ਇਹ ਮਿਸਟਰੀ ਸਭ ਨੂੰ ਅਟਰੈਕਟ ਕਰਦੀ ਹੈ। 10 ਜਣਿਆਂ ਦੀ ਕਿਸਮਤ ਅਜੇ ਵੀ ਅਣਸੁਲਝੀ ਪਹੇਲੀ ਹੈ। ਸਮੁੰਦਰ ਨੇ ਸਾਰੇ ਸੀਕ੍ਰੇਟਸ ਆਪਣੇ ਵਿੱਚ ਲੁਕਾ ਲਏ।
ਹਾਂਜੀ ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਮੈਰੀ ਸੇਲੇਸਟ ਦੇ ਕਰਿਊ ਨਾਲ ਕੀ ਹੋਇਆ? ਨੈਚੁਰਲ ਡਿਜ਼ਾਸਟਰ, ਕੋਈ ਗਲਤੀ ਜਾਂ Supernatural ਪਾਵਰ ਉਹਨਾਂ ਨੂੰ ਕਿਤੇ ਲੈ ਗਈ? Comment ਵਿੱਚ ਆਪਣੀ theory ਜ਼ਰੂਰ ਦੱਸੋ। ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, share ਕਰੋ ਅਤੇ subscribe ਜ਼ਰੂਰ ਕਰੋ। ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।